ਤੁਸੀਂ ਕਦੀ ਵੇਖਿਓ, ਪੰਜ ਸੱਤ ਗਾਵਾਂ ਰੱਖੀਆਂ ਹੋਣ ਨਾ, ਉਹਨਾਂ 'ਚ ਦੋ ਦੁੱਧ ਦਿੰਦੀਆਂ ਹੋਣ ਤੇ ਚੌਂ ਨੂੰ ਉਦਾਂ ਹੀ ਪੱਠੇ ਪਾਉਣੇ ਪੈਂਦੇ ਕਈ ਵਾਰੀ ਫ੍ਰੀ 'ਚ ਹੀ। ਪਰ ਉਹ ਕਦੀ ਨਹੀਂ ਦੁੱਧ ਦੇਣ ਵਾਲੀਆਂ ਗਾਵਾਂ ਕਹਿੰਦੀਆਂ ਸਾਡੇ ਕਰਕੇ ਤੁਹਾਡੀ ਵੀ ਸੇਵਾ ਹੋ ਰਹੀ ਹੈ। ਪਰ ਬੰਦਾ ਕਹਿੰਦਾ ਕਿ ਮੈਂ ਨਾ ਨਾ ਕਮਾਈ ਕਰਾਂ ਤੇ ਭੁੱਖੇ ਮਰ ਜਾਓ ਤੁਸੀਂ ਸਾਰਾ ਟੱਬਰ। ਬੋਲੋ ਜੀ, ਬੰਦਾ ਬੀਬੀ ਨੂੰ ਕਹੀ ਜਾਂਦਾ ਹੈ, ਤੈਨੂੰ ਮੈਂ ਨਾ ਲੈ ਕੇ ਆਉਂਦਾ ਤੈਨੂੰ ਤਾਂ ਰਿਸ਼ਤਾ ਨਹੀਂ ਸੀ ਹੋਣਾ ਚੰਗਾ। ਉਹ ਆਂਦੀ ਜੇ ਮੈਂ ਤੇਰੇ ਘਰ ਨਾ ਆਉਂਦੀ ਤੇ ਮੈਂ ਤੇ ਬਾਦਸ਼ਾਹ ਨਾਲ ਵਿਆਹ ਕਰਾਉਣਾ ਸੀ। ਘੱਟ ਉਹ ਵੀ ਨਹੀਂ ਅੱਗਿਓਂ, ਉਹ ਵੀ ਯੂਨੀਵਰਸਿਟੀ ਦੀ ਪ੍ਰਧਾਨ ਰਹੀ ਹੈ। ਅੱਜ ਸਮੱਸਿਆ ਮਤਲਬ ਈਗੋ ਐਡੀ ਵੱਡੀ ਸਿਰ ਚੜ੍ਹ ਕੇ ਬੋਲਦੀ ਹੈ। ਤੇ ਮਾਫ ਕਰਨਾ ਮੇਰੀਆਂ ਸਿਆਣੀਆਂ ਭੈਣਾਂ ਬੈਠੀਆਂ, ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਦਸ ਦਸ ਸਾਲ ਤੋਂ ਧੀਆਂ ਪੇਕੇ ਬੈਠੀਆਂ ਨੇ। ਤੇ ਉਦੋਂ ਜਦੋਂ ਲਾਵਾਂ ਪੜ੍ਹੀਆਂ ਜਾਂਦੀਆਂ ਨਾ, ਉਦੋਂ ਰਾਗੀ ਸਿੰਘ ਦਾ ਪੜ੍ਹਦੇ ਹੱਬੇ ਸਾ ਕੁੜਾਵੇ ਡਿਠੇ ਪੱਲੇ ਤੈਂਡੇ ਲਾਗੀ। ਮਾੜੀ ਜਿਹੀ ਗੱਲ ਮਾਂ ਕਿੰਨਾ ਕੁਝ ਕਹਿੰਦੀ ਸੁਣਦੀ ਆ ਨਾ ਆਪਾਂ, ਤੇ ਸੱਸ ਨੇ ਕਿਹਾ ਜੀ ਕੋਈ ਗੱਲ ਨਹੀਂ, ਉਹ ਵੀ ਮਾਂ ਹੀ ਹੈ, ਭਰਾ ਭਰਜਾਈ, ਇਹ ਨਿੱਕੀ ਨਿੱਕੀ ਗੱਲਾਂ ਨੇ, ਇਹ ਗੱਲਾਂ ਸਿੱਖਣੀਆਂ ਨੇ। ਵਿਆਹ ਹੁਆ।